ਦੂਸਰੀ ਅਵਸਥਾ ਆ ਗਈ ਕੰਠ ਦੀ, ਇਹਨੂੰ ਕਹਿੰਦੇ ਨੇ ਮੱਧਮਾ ਦਾ ਜਾਪ। ਇਹਦੇ ਵਿੱਚ ਫਲ ਲਿਖਿਆ ਹੋਇਆ ਹੈ ਕਿ ਜਿਵੇਂ ਵਾਹਿਗੁਰੂ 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 ਸੌ ਵਾਰ ਕਹਿ ਦਿੱਤਾ ਤੇ ਮੱਧਮਾ ਵਿੱਚ ਸਿਰਫ ਇੱਕ ਵਾਰ ਕਹਿ ਦਿੱਤਾ, ਫਲ ਦੋਨਾਂ ਦਾ ਬਰਾਬਰ ਹੈ। ਖੇਚਲ ਬਹੁਤ ਮੁੱਕ ਜਾਏਗੀ ਇਹਦੇ ਵਿੱਚ, ਮਹਾਤਮ ਚ ਬਹੁਤ ਅੰਤਰ ਆ ਜਾਏਗਾ। ਕਿਉਂ? ਇਕਾਗਰਤਾ ਦਾ ਮੁੱਲ ਇਹਦੇ 'ਚ ਇਕਾਗਰਤਾ ਵੱਧ ਜਾਏਗੀ, ਇਕਾਗਰਤਾ ਵੱਧ ਗਈ, ਮਹਾਤਮ ਵੱਧ ਗਿਆ। ਤੇ ਇਸ ਦੇ ਵਿੱਚ ਕਿਹਾ ਹੈ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਪਾਵਨ ਬਚਨ ਉਚਾਰਨ ਕੀਤਾ ਗੌੜੀ ਰਾਗ ਸੁਖਮਨੀ ਸਾਹਿਬ ਦੇ ਅੰਦਰ, ਤਿਸ ਕਾ ਹੁਕਮ ਬੂਝ ਸੁਖ ਹੋਏ, ਅਗਲੀ ਤੁਕ ਹੈ ਤਿਸ ਕਾ ਨਾਮ ਰਖ ਕੰਠ ਪਰੋਏ। ਕਿ ਦੇਖੀ ਕਿਤੇ ਇੱਥੇ ਨਾ ਖੜਾ ਰਹੀ, ਨਾਮ ਕੰਠ 'ਚ ਵੀ ਪਰੋਣਾ ਹੈ, ਤਿਸ ਕਾ ਨਾਮ ਰਖ ਕੰਠ ਪਰੋਏ। ਕਬੀਰ ਸਾਹਿਬ ਨੇ ਬੜਾ ਸੁੰਦਰ ਸ਼ਬਦ ਕਿਹਾ ਹੈ, ਕੰਠ ਰਮਣੀ ਰਾਮ ਰਾਮ ਮਾਲਾ। ਜਿਹੜੀ ਮਾਲਾ ਮੇਰੇ ਕਦੇ ਹੱਥਾਂ 'ਚ ਸੀ, ਕਦੇ ਮੇਰੀ ਸਿਮਰਨੀ ਮੁਖ ਵਿੱਚ ਸੀ, ਤੇ ਅੱਜ ਤਾਂ ਹੁਣ ਕੰਠ ਵਿੱਚ ਚਲੀ ਗਈ ਹੈ। ਸਟੇਜ ਬਦਲੀ ਕਬੀਰ ਦੀ। ਕੰਠ ਰਮਣੀ, ਰਮਣੀ ਦਾ ਅਰਥ ਹੈ ਰਮਣੀਕ, ਰਮਣੀਕ ਦਾ ਅਰਥ ਹੈ ਸੁੰਦਰ। ਮੇਰੇ ਕੰਠ ਦੇ ਅੰਦਰ ਨਾਮ ਦਾ ਆ ਜਾਣਾ, ਮੱਧਵਾਂ ਦਾ ਜਾਪ ਚੱਲਣਾ ਬੜਾ ਸੁੰਦਰ ਲੱਗਿਆ ਮੈਨੂੰ, ਬੈਖਰੀ ਨੂੰ ਬਹੁਤ ਸੁੰਦਰ ਲੱਗਿਆ। ਕੰਠ ਰਮਣੀ ਰਾਮ ਰਾਮ ਮਾਲਾ, ਹਸਤ ਊਚ ਪ੍ਰੇਮ ਧਾਰਨੀ। ਕੁਝ ਸਾਧੂ ਮੈਂ ਦੇਖੇ ਆਪਣੇ ਅੱਜ ਵੀ ਮੌਜੂਦ ਨੇ, ਉਹਨਾਂ ਨੇ ਇੱਕ ਗੁੱਥਲੀ ਬਣਾ ਕੇ ਇੱਥੇ ਬੰਨ੍ਹੀ ਹੁੰਦੀ ਹੈ, ਸੁਰਖ ਭਰਾਈ ਗੰਢ ਹੁੰਦੀ ਇੱਥੇ, ਇਹਨੂੰ ਦਿੱਤੀ ਹੁੰਦੀ ਹੈ। ਕਿਉਂ? ਕਿ ਮੇਰੀ ਮਾਲਾ ਨੂੰ ਕੋਈ ਦੇਖ ਨਾ ਲਵੇ ਕਿ ਨਾਮ ਜਪਦਾ ਬਸ। ਮੈਂ ਕਈ ਵਾਰ ਬਹੁਤ ਹੈਰਾਨ ਹੋਇਆ, ਐਸੀਆਂ ਘਟਨਾਵਾਂ ਅੱਖਾਂ ਨਾਲ ਵੇਖੀਆਂ। ਤੇ ਇੱਕ ਪਖੰਡੀ ਦੇ ਦੋਨਾਂ ਹੱਥਾਂ ਦੇ ਵਿੱਚ ਵੀ ਮਾਲਾ ਤੇ ਗਲ ਵਿੱਚ ਵੀ ਮਾਲਾ, ਦੋ ਗਲ ਵਿੱਚ ਦੋ ਹੱਥਾਂ ਵਿੱਚ। ਥੋੜਾ ਜਿਹਾ ਟਾਈਮ ਘੱਟ ਮਿਲਿਆ, ਮੈਂ ਕਹਿਣ ਲੱਗਿਆ ਸੀ ਵੀ ਦੋ ਗਿੱਟਿਆਂ 'ਚ ਵੀ ਪਾ ਲਿਆ ਹੁਣ, ਫੇਰ ਨਹੀਂ ਇੱਕ ਵਾਰੀ ਮਾਲਾ ਚਾਰ ਚਾਰ ਚੱਕੀ ਫਿਰਦਾ। ਇੱਕ ਤਾਂ ਹੁੰਦਾ ਨਾ ਜਾਪ, ਇੱਕ ਹੁੰਦਾ ਜਾਪ ਦਾ ਦਿਖਾਵਾ ਕਰਨਾ। ਮਨੁੱਖ ਨੂੰ ਇਹ ਸੁਭਾਅ ਪੈ ਗਿਆ ਵੀ ਧਰਮੀ ਹੋਣਾ ਜ਼ਰੂਰੀ ਨਹੀਂ, ਧਰਮ ਦਾ ਦਿਖਾਵਾ ਕਰਨਾ ਜ਼ਰੂਰੀ ਹੈ। ਨਾਮ ਜਪਣਾ ਜ਼ਰੂਰੀ ਨਹੀਂ, ਨਾਮ ਜਪਣ ਦਾ ਦਿਖਾਵਾ ਕਰਨਾ ਜ਼ਰੂਰੀ ਹੈ। ਸਿੱਖ ਹੋਣਾ ਜ਼ਰੂਰੀ ਨਹੀਂ ਰਿਹਾ ਕੁਝ ਲੋਕਾਂ ਵਾਸਤੇ, ਸਿੱਖ ਦਾ ਦਿਖਾਵਾ ਕਰਨਾ ਜ਼ਰੂਰੀ ਹੋ ਗਿਆ। ਸੰਤ ਹੋਣਾ ਜ਼ਰੂਰੀ ਨਹੀਂ ਰਿਹਾ, ਸੰਤ ਦਾ ਦਿਖਾਵਾ ਕਰਨਾ ਜ਼ਰੂਰੀ ਹੋ ਗਿਆ। ਕਿਉਂ? ਗੁਰਬਾਣੀ ਤੋਂ ਦੂਰ ਹੋ ਗਏ, ਦਿਖਾਵੇ ਨੂੰ ਇੱਥੇ ਕੋਈ ਥਾਂ ਨਹੀਂ। ਕਬੀਰ ਸਾਹਿਬ ਕਹਿੰਦੇ ਵੀ ਮੈਂ ਇੱਕ, ਜਿਵੇਂ ਉਹਨੂੰ ਗਊਮੁਖੀ ਕਹਿੰਦੇ, ਗਊਮੁਖੀ ਜਿਹੜੇ ਹੱਥ ਤੇ ਪਾਉਂਦੇ ਕੱਪੜਾ ਗੁਥਲੀ ਬਣਾ ਕੇ, ਕਹਿੰਦੇ ਕੰਠ ਰਮਣੀ ਰਾਮ ਰਾਮ ਮਾਲਾ ਹਸਤ ਊਚ ਪ੍ਰੇਮ ਧਾਰਨੀ। ਕਹਿੰਦੇ ਇਸ ਨਾਮ ਨੂੰ ਕੰਠ ਦੇ ਵਿੱਚ ਜਿਹੜਾ ਮੈਂ ਪ੍ਰੇਮ ਨਾਲ ਜਪਿਆ, ਕਹਿੰਦੇ ਇਹ ਗੁਥਲੀ ਆ ਪ੍ਰੇਮ ਦੇ ਨਾਲ ਉੱਥੇ ਕੰਠ ਵਿੱਚ ਸਮਾ ਲਿਆ, ਇਹ ਉਹਦੇ ਤੇ ਪਰਦਾ ਦੇ ਦਿੰਦਾ।
ਫਿਰ ਹੋਰ ਕਹਿੰਦੇ ਨੇ, ਕੰਠੇ ਮਾਲਾ ਜਿਹਬਾ ਰਾਮ, ਸਹੰਸ ਨਾਮ ਲੈ ਲੈ ਕਰੋ ਸਲਾਮ। ਜੀਭਾ ਦੇ ਉੱਤੇ ਰਾਮ ਗਿਆ ਸੀ, ਫਿਰ ਕੰਠ ਵਿੱਚ ਚਲਾ ਗਿਆ। ਕੰਠ ਦੀ ਮਾਲਾ ਤਾਂ ਬਣੇ ਜੇ ਜੀਭ ਦੇ ਉੱਤੇ ਸੀ, ਪਹਿਲਾਂ ਬੈਖਰੀ ਬੈਖਰੀ ਦੇ ਵਿੱਚ ਸੀ। ਕੰਠੇ ਮਾਲਾ ਜਿਹਵਾ ਰਾਮ, ਸਹੰਸ ਨਾਮ ਲੈ ਲੈ ਕਰੋ ਸਲਾਮ। ਸਖੀ ਮੋਰੋ ਕੰਠ ਰਤਨ ਪੇਖ ਦੁਖ ਨਾਸਨ। ਐ ਸੰਤ ਰੂਪ ਸਖੀ, ਮੇਰੇ ਕੰਠ ਦੇ ਵਿੱਚ ਰਤਨਾਂ ਦੀ ਤਰ੍ਹਾਂ ਨਾਮ ਜੜਿਆ ਗਿਆ। ਸਖੀ ਮੋਰੋ ਕੰਠ ਰਤਨ ਪੇਖ ਦੁਖ ਨਾਸਨਾ। ਬਾਰਾਂ ਮਾਹੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਚਾਰਨ ਕੀਤਾ ਹੈ, ਪੋਖ ਤੁਖਾਰ ਨਾ ਵਿਆਪੀ। ਪੋਖ ਨਾਮ ਬਰਫ ਦਾ ਹੈ। ਇੱਥੇ ਕਿਹੜੀ ਬਰਫ ਹੈ? ਜੜਤਾ, ਅਗਿਆਨਤਾ ਦੀ ਬਰਫ। ਇਹ ਹੁਣ ਤੈਨੂੰ ਨਹੀਂ ਵਿਆਪੇਗੀ। ਕਿਉਂ? ਕੰਠ ਮਿਲਿਆ ਹੋਇਆ, ਕੰਠ ਦੇ ਵਿੱਚ ਉੱਥੇ ਮੱਧਮਾਂ ਦੇ ਵਿੱਚ ਨਾਮ ਜਾਪ ਟਿਕਿਆ। ਹੁਣ ਇਹ ਜੜਤਾ ਤੇਰੇ ਨੇੜੇ ਆਉਣ ਵਾਲੀ ਨਹੀਂ, ਤੇਰੀ ਤਰੱਕੀ ਹੋ ਗਈ ਸਿੱਖਾ। ਤੇ ਕਬੀਰ ਸਾਹਿਬ ਨੇ ਵੀ ਕੰਠ ਦੀ ਬਾਣੀ ਵਿੱਚ ਬਹੁਤ ਸਾਰੇ ਥਾਵਾਂ ਤੇ ਹੋਰ ਵੀ ਸ਼ਬਦ ਉਚਾਰੇ ਨੇ। ਸੋ ਇਸ ਕਰਕੇ ਕਬੀਰ ਸਾਹਿਬ ਨੇ ਜਿਵੇਂ ਸ਼ੁਰੂ ਦੇ ਵਿੱਚ ਬਚਨ ਕਹੇ, ਬਹੁਤ ਸਾਰੇ ਹੋਰ ਸ਼ਬਦਾਂ 'ਚ ਗੁਰੂ ਸਾਹਿਬਾਨਾਂ ਨੇ ਇਹ ਦੋ ਅਵਸਥਾ ਹੋਈਆਂ। ਇਸ ਦਾ ਹੋਰ ਵਿਸਥਾਰ ਕਰਨ ਦਾ ਸਮਾਂ ਨਹੀਂ। ਇੱਕ ਇੱਕ ਅਵਸਥਾ ਬਹੁਤ ਵਿਸਥਾਰ ਮੰਗਦੀ ਹੈ। ਤੀਸਰੀ ਸਟੇਜ ਤੇ ਚਲੀਏ। ਤੀਸਰੀ ਸਟੇਜ ਨੂੰ ਕਹਿੰਦੇ ਨੇ ਬੈਖਰੀ ਮੱਧਮ ਪਸੰਤੀ। ਅਸਲ ਦੇ ਵਿੱਚ ਮਾਨਸਿਕ ਤੇ ਉਪਾਂਸਕ ਦੋ ਤਰ੍ਹਾਂ ਦਾ ਜਾਪ ਹੈ। ਉਪਾਂਸ ਕਹਿੰਦੇ ਨੇ ਬੁੱਲਾਂ ਨਾਲ ਜਪਣ ਵਾਲਾ, ਮਾਨਸਿਕ ਕਹਿੰਦੇ ਨੇ ਮਨ ਦੇ ਨਾਲ। ਦੋ ਸਟੇਜਾਂ ਹੋ ਕੇ ਬੈਖਰੀ ਮੱਧਮਾ ਬਣਦੀ ਹੈ ਤੇ ਮਾਨਸਿਕ ਜਾਪ ਦੀਆਂ ਦੋ ਸਟੇਜਾਂ ਹੋ ਕੇ ਪਸੰਤੀ ਤੇ ਪਰਾ ਬਣਦੀ ਹੈ। ਮੂਲ ਰੂਪ ਦੇ ਚ ਦੋ ਹੀ ਹੈ, ਪਰ ਚਾਰ ਤਰ੍ਹਾਂ ਦਾ ਹੋ ਜਾਂਦਾ ਹੈ, ਕਿਉਂਕਿ ਉਹਦੇ ਵਿੱਚੋਂ ਦੂਸਰੇ ਦਾ ਉਹਦੇ ਨਾਲ ਸੰਬੰਧ ਹੈ। ਇਹ ਜੁੱਟ ਹੈ। ਤੇ ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪਾਵਨ ਵਚਨ ਹੈ, ਰਾਮ ਨਾਮ ਉਰ ਮੈਂ ਗਹਿਓ ਜਾ ਕੈ ਸਮ ਨਹੀਂ ਕੋ। ਇਹਦੇ ਬਰਾਬਰ ਨਹੀਂ ਹੈ ਜਾਪ, ਬੈਖਰੀ ਮੱਧਮਾ ਦਾ ਨਹੀਂ ਇਹਦੇ ਬਰਾਬਰ। ਇਹ ਤਾਂ ਅੱਗੇ ਸਟੇਜ ਚਲਿਆ ਗਿਆ। ਇੱਥੇ ਜਾ ਕੇ ਜਗਿਆਸੂ ਪਝੱਤਰ ਫੀਸਦੀ ਕਾਮਯਾਬ ਹੋ ਜਾਂਦਾ ਹੈ, ਪੱਚੀ ਫੀਸਦੀ ਫੇਰ ਵੀ ਮਨ ਜੇ ਬਾਹਰ ਜਾਂਦਾ ਹੈ। ਇੱਕ ਸਟੇਜ ਤੋਂ ਦੂਜੀ ਸਟੇਜ ਦਾ ਸੌ ਗੁਣਾ ਫਲ ਜ਼ਿਆਦਾ ਹੈ ਹਰੇਕ ਸਟੇਜ ਦਾ। ਬੈਖਰੀ ਤੋਂ ਮੱਧਮਾ ਦਾ ਸੌ ਗੁਣਾ, ਮੱਧਮਾ ਦੇ ਵਿੱਚੋਂ ਪਸੰਤੀ ਦਾ ਸੌ ਗੁਣਾ।
ਇਸ ਤੋਂ ਅੱਗੇ ਰਾਮ ਨਾਮ ਉਰ ਮੈਂ ਗਇਓ, ਉਰ ਨਾਮ ਹਿਰਦੇ ਦਾ ਹੈ, ਹਿਰਦੇ ਦੇ ਅੰਦਰ। ਰਾਮ ਨਾਮ ਉਰ ਮੈਂ ਗਇਓ ਜਾ ਕੇ ਸਾਹਮਣੇ। ਤੇ ਇਸ ਕਰਕੇ ਹਿਰਦੇ ਦੇ ਵਿੱਚ ਇਹਦੀ ਫਿਰ ਨਾਮ ਦੀ ਧੁਨੀ ਬਣ ਜਾਂਦੀ ਹੈ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਹਿਰਦੇ ਹਰ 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 ਧੁਨ ਉਪਜੀ। ਇੱਥੇ ਪੈਦਾ ਹੁੰਦੀ ਹੈ ਧੁਨ। ਜਿਹੜਾ ਬੈਖਰੀ ਮੱਧਮਾ ਦੇ ਵਿੱਚ ਸੀ ਉਹ ਧੁਨੀ ਵਾਸਤੇ ਤਿਆਰ ਹੋ ਰਿਹਾ ਸੀ ਨਾ। ਇਸ ਲਈ ਕਿਹਾ ਕਰ ਬੰਦਗੀ। ਫਰੀਦ ਸਾਹਿਬ ਕਹਿੰਦੇ ਕਰ ਬੰਦਗੀ ਕਿਵੇਂ ਕਰ, ਛਾੜ ਮੈਂ ਮੇਰਾ ਹਿਰਦੇ ਨਾਮ ਸਮਾਰ ਸਵੇਰਾ। ਸਵੇਰੇ ਸਵੇਰੇ ਉੱਠ ਕੇ ਫਰੀਦ ਸਾਹਿਬ ਕਹਿੰਦੇ ਅੰਮ੍ਰਿਤ ਵੇਲੇ ਹਿਰਦੇ ਦੇ ਵਿੱਚ ਨਾਮ ਨੂੰ ਸੰਭਾਲ, ਜਾਪ ਹਿਰਦੇ ਦਾ ਕਰ, ਹਿਰਦੇ ਨਾਮ ਸਮਾਨ ਸਵੇਰਾ। ਹਿਰਦੇ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਕੋਈ ਜੰਗਲਾਂ ਜਾਣ ਦੀ ਵੀ ਲੋੜ ਨਹੀਂ ਹੈ। ਜਦੋਂ ਹਿਰਦੇ ਚਲਾ ਗਿਆ ਘਰ ਤੇ ਬਾਹਰ ਦਾ ਅੰਤਰ ਕੋਈ ਨਹੀਂ ਰਿਹਾ। ਫਿਰ ਗੁਰਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਹੁੰਦਾ ਸੀ। ਹਿਰਦੇ ਨਾਮ ਵਸਾਇਓ, ਘਰ ਬੈਠੇ, ਘਰ ਬੈਠੇ ਗੁਰੂ ਧਿਆਇਓ, ਘਰ ਬੈਠੇ ਪੈਸੇ। ਇਸ ਕਰਕੇ ਇਸ ਜਾਪ ਦੇ ਬੜੇ ਪ੍ਰਮਾਣ। ਜਦੋਂ ਹਿਰਦੇ ਦਾ ਜਾਪ ਚੱਲ ਪਵੇ ਕਿਸੇ ਦਾ ਵੀ, ਤਾਂ ਉਸ ਦੀ ਗਿਣਤੀ ਪਰਮਾਰਥੀ ਦੁਨੀਆ ਦੇ ਅੰਦਰ ਦੇ ਭਗਤਾਂ ਵਿੱਚ ਗਿਣਿਆ ਜਾਂਦਾ ਹੈ। ਬਸ ਹਿਰਦੇ ਦੇ ਜਾਪ ਵਾਲੇ ਨੂੰ ਭਗਤਾਂ ਦੀ ਸ਼੍ਰੇਣੀ ਵਿੱਚ ਗਿਣਿਆ ਜਾਂਦਾ ਹੈ, ਅਭਿਆਸੀ ਦੀਆਂ ਸਟੇਜਾਂ ਨੇ ਇਹ। ਹਿਰਦੇ ਬਸਿਆ ਪਾਰ ਬ੍ਰਹਮ ਭਗਤਾਂ ਮਹਿ ਗਣਿਆ, ਤੇ ਉਹਦੀ ਗਿਣਤੀ ਭਗਤਾਂ ਵਿੱਚ ਆ ਗਈ। ਕਬੀਰ ਸਾਹਿਬ ਕਹਿੰਦੇ ਇਸ ਗੂੜ ਰਹੱਸ ਨੂੰ ਜਾਣੇਗਾ ਕੌਣ? ਕਹੋ ਕਬੀਰ ਜਾਣੇਗਾ ਸੋਏ, ਹਿਰਦੇ ਰਾਮ ਮੁਖ ਰਾਮੇ ਹੋਏ। ਜਿਹਦੇ ਮੁਖ ਵਿੱਚ ਰਾਮ ਸੀ ਉਹਦੇ ਹਿਰਦੇ ਵਿੱਚ ਜਾਊਗਾ, ਉਹਦੇ ਕੰਠ ਵਿੱਚ ਆਊਗਾ, ਉਹਦੇ ਹਿਰਦੇ ਵਿੱਚ ਆਊਗਾ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਜਾਪ ਕਰਨ ਵਾਲਿਆਂ ਨੂੰ ਇੱਕ ਬੜਾ ਸੁੰਦਰ ਸਿਰੋਪਾਉ ਦਿੱਤਾ ਹੈ ਸ਼ਬਦਾਂ ਦੇ ਵਿੱਚ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਉਹ ਵੀ ਸੁਖਮਨੀ ਸਾਹਿਬ ਦੇ। ਰਾਮ ਨਾਮ ਜਪ ਹਿਰਦੈ ਮਾਹੇ, ਨਾਨਕ ਪਤ ਸੇਤੀ ਘਰ ਜਾਏ। ਤੂੰ ਇੱਜ਼ਤ ਨਾਲ ਜਾਏਗਾ ਕਿਉਂਕਿ ਤੇਰਾ ਜਾਪ ਪਸੰਤੀ ਤੋਂ ਬੈਖਰੀ ਮੱਧਮ ਪਸੰਤੀ ਵਿੱਚ ਚਲਾ ਗਿਆ, ਹਿਰਦੇ ਦਾ ਜਾਪ ਹੋ ਚਲਿਆ। ਹਿਰਦੇ ਜਾਪ ਜਪੋ ਜਪ ਰਸਨਾ। ਤੇ ਇਸ ਅਵਸਥਾ ਵਿੱਚ ਜਾ ਕੇ ਜਦੋਂ ਹਿਰਦਾ ਨਾਮ ਜਪਣ ਲੱਗ ਜਾਂਦਾ ਹੈ, ਬਹੁਤ ਖੇਚਲ ਮੁੱਕ ਜਾਂਦੀ ਹੈ।
ਤੇ ਇਸ ਤੋਂ ਅੱਗੇ ਚੌਥੀ ਅਵਸਥਾ ਜਿਹੜੀ ਹੈ, ਉਹ ਹੈ ਪਰਾ ਬਾਣੀ ਦੀ। ਚਾਰ ਬਾਣੀਆਂ, ਚਾਰ ਖਾਣੀਆਂ ਦੀ ਬਾਤ ਬਾਰ-ਬਾਰ ਆਉਂਦੀ ਹੈ ਗੁਰਬਾਣੀ ਵਿੱਚ। ਬਾਣੀਆਂ ਵੀ ਚਾਰ, ਆਵਾਜ਼ ਚਾਰ ਥਾਂ ਤੇ, ਟਿਕਾਣੇ ਵੀ ਦੇ ਚਾਰ, ਖਾਣੀਆਂ ਭੰਡਾਰ ਜਿੱਥੋਂ ਜੀ ਪੈਦਾ ਹੋਏ ਉਹ ਵੀ ਚਾਰ। ਕਿੰਨੇ ਬ੍ਰਹਮੰਡ ਨੇ, ਉਨੀਆਂ ਹੀ ਖਾਣੀਆਂ ਨੇ। ਕੇਤੀਆਂ ਖਾਣੀ ਕੇਤੀਆਂ ਬਾਣੀ ਵੀ ਆਵੇਗੀ ਗੱਲ। ਜਿਵੇਂ ਕੇਤੇ ਇੰਦ ਚੰਦ ਸੂਰ, ਕੇਤੇ ਮੰਡਲ ਦੇਸ, ਕੇਤੇ ਸੂਰਜ ਇੱਕ ਰੁੱਤਾਂ ਦੇ, ਇਹ ਬਾਤ ਨੂੰ ਸਮਝਣਾ ਕਿਆ ਹੈ ਬੱਚੇ। ਸੋ ਇਸ ਕਰਕੇ ਬੈਖਰੀ ਮੱਧਮ ਪਸੰਤੀ ਪਰਾ, ਜਿਹੜੀ ਹਿਰਦੇ ਵਿੱਚ ਧੁਨ ਬਣੀ ਸੀ, ਥੋੜੀ ਜਿਹੀ ਬਾਤ ਬਰੀਕ ਆ ਗਈ ਹੈ, ਇਹਨੂੰ ਧਿਆਨ ਦੇ ਨਾਲ ਸਮਝਣਾ ਕਿ ਨਾਮ ਪਹਿਲਾਂ ਸੀ ਵਰਣਾਤਮਕ ਨਾਮ। ਵਰਣਾਤਮਕ ਨਾਮ ਦਾ ਅਰਥ ਹੈ ਕਿ ਅੱਖਰਾਂ ਵਾਲਾ ਨਾਮ ਸੀ, ਵਾਹਿਗੁਰੂ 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 ਅੱਖਰਾਂ ਵਾਲਾ ਨਾਮ ਸੀ। ਤੇ ਜਦੋਂ ਇਹੀ ਵਰਣਾਤਮਕ ਨਾਮ ਥੋੜਾ ਜਿਹਾ ਤਬਦੀਲੀ ਆ ਗਈ, ਪਰਿਵਰਤਨ ਆ ਗਿਆ ਇਹਦੇ ਵਿੱਚ, ਇਹੀ ਜਾਪ ਨੇ ਜਦੋਂ ਕਰਵਟ ਲਈ, ਇਹ ਬਣ ਗਿਆ ਧੁਨਾਤਮਕ, ਧੁਨੀ ਬਣ ਗਈ ਉਸ। ਵਰਣਾਤਮਕ ਨਾਮ ਵਾਸਤੇ ਥੋੜਾ ਜਿਹਾ ਜ਼ੋਰ ਲਾਉਣਾ ਪੈਂਦਾ, ਪਰ ਧੁਨਾਤਮਕ ਨਾਮ ਤੇ ਆਪਣੇ ਆਪ ਫਿਰ ਚੱਲਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਬੈਖਰੀ ਮੱਧਮ ਪਸੰਤੀ ਪਰਾ ਪਰਾ ਬਾਣੀ ਦੇ ਅੰਦਰ ਸੱਚੇ ਪਾਤਸ਼ਾਹ ਦਾ ਬਹੁਤ ਸੁੰਦਰ ਬਚਨ ਹਨ। ਥੋੜੀ ਜਿਹੀ ਮੁਸ਼ਕਲ ਤਾਂ ਆਈ ਇਹ ਪ੍ਰਮਾਣ ਲੱਭਣ ਵਾਸਤੇ। ਇਸ ਪਰਾ ਬਾਣੀ ਦੇ ਪ੍ਰਮਾਣ ਬਹੁਤ ਘੱਟ ਮਿਲਦੇ ਆ ਗੁਰਬਾਣੀ ਦੇ ਵਿੱਚ ਹੈ, ਪਰ ਥੋੜਾ ਜਿਹਾ ਸਮੇਂ ਦੀ ਵੀ ਕਮੀ ਸੀ ਤੇ ਧਿਆਨ ਦੇ ਨਾਲ ਦੇਖਿਆ ਤੇ ਕੁਝ ਜਿੰਨੇ ਕੁ ਮੇਰੇ ਧਿਆਨ ਵਿੱਚ ਆਏ ਉਹ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਕਰਦਾ। ਧੁਨ ਮਹਿ ਧਿਆਨ, ਧੁਨੀ ਜਿਹੜੀ ਉੱਠੀ ਸੀ ਨਾ, ਹਿਰਦੇ ਹਰ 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 ਧੁਨ ਉਪਜੀ, ਫਿਰ ਧਿਆਨ ਉਹਦੇ ਵਿੱਚ ਚਲਾ ਗਿਆ। ਹਿਰਦੇ ਹਰ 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 ਧੁਨ ਉਪਜੀ, ਇਹ ਧੁਨ ਇੱਥੋਂ ਪੈਦਾ ਹੋਈ ਸੀ। ਧੁਨ ਮਹਿ ਧਿਆਨ ਧਿਆਨ ਮਹਿ ਜਾਣਿਆ ਗੁਰਮੁਖ ਅਕਥ ਕਹਾਣੀ। ਉਹਨਾਂ ਗੁਰਮੁਖਾਂ ਦੀ ਕੀ ਕਹਾਣੀ ਕਥੀਏ ਮਹਾਰਾਜ ਕਹਿੰਦੇ, ਜਿਨ੍ਹਾਂ ਦਾ ਜਾਪ ਪਰਾ ਵਿੱਚ ਚਲਾ ਗਿਆ, ਅਕਥਨੀ ਹੋ ਗਏ। ਅਕਥੇ ਕਾ ਕਿਆ ਕਥੀਏ ਭਾਈ, ਪਰਮਾਤਮਾ ਵੀ ਅਕਥ ਹੈ ਤੇ ਉਹ ਤਾਂ ਫਿਰ ਗੁਰਮੁਖ ਵੀ ਅਕਥ ਹੀ ਹੋ ਗਏ। ਹਿਰਦੇ ਹਰ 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 ਧੁਨ ਉਪਜੀ, ਉਹ ਧੁਨ ਦੇ ਅੱਗੇ ਧੁਨ ਮੈਂ ਧਿਆਨ, ਧਿਆਨ ਨਹੀਂ ਜਾਣਿਆ, ਧਿਆਨ ਧੁਨ ਵਿੱਚ, ਧੁਨ ਧਿਆਨ ਵਿੱਚ ਚਲਾ ਗਿਆ। ਕਾਂਸੀ ਤੇ ਧੁਨ ਉਪਜੈ, ਧੁਨ ਕਾਂਸੀ ਦੇ ਵਿੱਚ ਸਮਾ ਰਹੀ ਹੈ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ।
ਅਨਹਦ ਧੁਨੀ ਸਦ ਵਜਦੇ ਉਨ ਮਨ ਹਰ ਲਿਵ ਲਾਏ। ਅਨਹਦ ਧੁਨ ਵਜੇ ਨਿਤ ਬਾਜੇ ਗਾਈ ਸਤਿਗੁਰ ਬਾਣੀ। ਜਿਨ੍ਹਾਂ ਨੇ ਗੁਰੂ ਦੀ ਬਾਣੀ ਨੂੰ ਗਾਇਆ, ਉਹਨਾਂ ਦੀ ਅਨਹਦ ਧੁਨੀ ਦੇ ਅੰਦਰ ਜਾਪ ਚੱਲੇਗਾ ਭਾਈ। ਗੁਰਬਾਣੀ ਤੋਂ ਦੂਰ ਹੋ ਕੇ ਕੁਝ ਨਹੀਂ ਮਿਲੇਗਾ। ਗੁਰੂ ਗ੍ਰੰਥ ਸਾਹਿਬ ਨਾਲ ਜੁੜ ਕੇ ਸਭ ਕੁਝ ਮਿਲੇਗਾ। ਟੁੱਟਿਆਂ ਦੀ ਕੋਈ ਕੀਮਤ ਨਹੀਂ। ਟੁੱਟ ਗਿਆ ਸੋ ਗਿਆ, ਉਹਦਾ ਜੀਵਨ ਗਿਆ। ਗੁਰੂ ਗ੍ਰੰਥ ਸਾਹਿਬ ਦਾ ਟੁੱਟ ਗਿਆ ਪੱਲੇ ਕੁਝ ਵੀ ਨਹੀਂ ਰਿਹਾ। ਇਸ ਕਰਕੇ ਅਨਹਦ ਧੁਨੀ ਸਦ ਵੱਜਦੇ ਉਨ ਮਨ ਹਰ ਲਿਵ ਲਾਏ। ਅਨਹਦ ਧੁਨ ਵਜੇ ਨਿਤ ਬਾਜੇ ਗਾਈ ਸਤਿਗੁਰ ਬਾਣੀ। ਅਨਹਦ ਬਾਜੇ ਧੁਨ ਵੱਜਦੇ ਗੁਰ ਸ਼ਬਦ ਸੁਣੀਜੈ, ਤਿਤ ਘਰ ਅੰਤਰ ਚਾਨਣ ਕਰ ਭਗਤ ਮਿਲੀਜੈ। ਰਾਹ ਹੈ ਧੁਨੀ ਦਾ। ਧੁਨ ਬਾਜੇ ਅਨਹਦ ਘੋਰਾ, ਮਨ ਮਾਨਿਆ ਹਰ ਰਸ ਮੋਰਾ। ਨਾਮ ਦੇ ਰਸ ਦੇ ਉੱਤੇ ਆ ਕੇ ਫਿਰ ਉੱਥੇ ਮਨ ਮਨ ਮਾਨਿਆ ਤਾਂ ਹਰ ਜਾਣਿਆ। ਗੱਲ ਤਾਂ ਇਹਦੀ ਮੰਨਣ ਦੀ ਸੀ। ਉੱਥੇ ਮਨ ਨੂੰ ਰਸ ਪੈ ਜਾਂਦਾ ਹੈ। ਜਿਹੜੀ ਚੀਜ਼ ਦਾ ਨੂੰ ਰਸ ਪੈ ਜਾਏ, ਇਹ ਨਹੀਂ ਮੁੜਦਾ, ਉਧਰ ਨੂੰ ਮੋੜਿਆ ਵੀ ਨਹੀਂ ਮੁੜਦਾ। ਜਦੋਂ ਨਾਮ ਦਾ ਰਸ ਪੈ ਗਿਆ ਫਿਰ ਕਿੱਥੇ ਮੁੜੂਗਾ ਇਹ? ਮਨ ਮਾਨਿਆ ਹਰ ਰਸ ਮੋਰਾ। ਅਖੀਰਲਾ ਪ੍ਰਮਾਣ ਸੇਵਾ ਛੇਵਾਂ ਪ੍ਰਮਾਣ ਹੈ ਪਰਾਬਾਣੀ ਤੇ। ਇਹਦੇ ਅਰਥਾਂ ਵੱਲ ਧਿਆਨ ਕਰਨਾ ਗੁਰੂ ਕੇ ਕਮਾਈਆਂ ਵਾਲੇ ਗੁਰਸਿੱਖੋ, ਨਾਮ ਅਭਿਆਸੀ ਮਾਈ ਭਾਈ ਬੈਠੇ ਹੋ। ਸਿੱਧਾਂ ਦੇ ਨਾਲ ਗੋਸ਼ਟ ਹੋਈ। ਸਿੱਧ ਬੜੇ ਵਿਦਵਾਨ ਸਨ। ਗੁਰੂ ਨਾਨਕ ਨੂੰ ਫਿਰ ਉਹੀ ਗਹਿਰਾਈ ਵਾਲੀ ਗੱਲ ਕਰਨੀ ਪੈਂਦੀ ਸੀ। ਪਰਾ ਬਾਣੀ ਦੇ ਉੱਤੇ ਮਹਾਰਾਜ ਬੋਲੇ, ਨਾਭ ਭਵਨ ਘਰ ਆਸਣ ਬੈਸੈ। ਨਾਭੀ ਦੇ ਅੰਦਰ ਪੌਣ ਦਾ ਘਰ ਹੈ ਸਿੱਧੋ। ਇੱਥੋਂ ਹਵਾ ਉੱਠ ਕੇ ਬਾਹਰ ਨੂੰ ਜਾਂਦੀ ਹੈ ਤੇ ਮੁੜ ਕੇ ਉੱਥੇ ਵਾਪਸ ਆ ਜਾਂਦੀ ਹੈ। ਨਾਭ ਭਵਨ ਘਰ ਆਸਣ ਬੈਸੈ, ਗੁਰਮੁਖ ਖੋਜਤ ਤਤ ਲਹੈ, ਸੋ ਸ਼ਬਦ ਨਿਰੰਤਰ ਨਿਜ ਘਰ ਆਛੈ, ਤ੍ਰਿਭਵਨ ਜੋਤ ਸੋ ਸ਼ਬਦ ਲਹੈ। ਉਹ ਤਿੰਨਾਂ ਭਵਨਾਂ ਦੀ ਜੋਤ ਦਾ ਮਾਲਕ ਵਾਹਿਗੁਰੂ ਸ਼ਬਦ ਦੀ ਕਮਾਈ ਕਰਕੇ ਤੁਹਾਡੇ ਹੱਥ ਆਏਗਾ। ਇਹ ਛੇ ਪ੍ਰਮਾਣ ਧੁਨੀ ਤੇ। ਕੁਝ ਸਮਾਂ ਮੈਂ ਆਪ ਜੀ ਦੇ ਨਾਲ ਇੱਕ ਹੋਰ ਗੱਲ ਸਾਂਝੀ ਕਰਨ ਵਾਸਤੇ ਰੱਖਿਆ, ਇਸ ਲਈ ਛੇਤੀ ਛੇਤੀ ਪ੍ਰਮਾਣ ਦੇ ਕੇ ਇੱਥੇ ਪਹੁੰਚੇ। ਕਈਆਂ ਨੂੰ ਖਿਆਲ ਫੁਰੇਗਾ ਅਖੇ ਜੀ ਜਦੋਂ ਬੈਖਰੀ ਦੀ ਜਾਪ ਕਰਾਂਗੇ ਫਿਰ ਮੱਧਮਾ ਦੇ ਵਿੱਚ ਕਿਵੇਂ ਜਾ ਹੋਊਗਾ, ਕੌਣ ਦੱਸੂਗਾ ਵੀ ਹੁਣ ਤੂੰ ਗਾਹਾਂ ਮੱਧਮਾ ਚਲਿਆ ਜਾ, ਕਿਵੇਂ ਜਾ ਹੋਊਗਾ? ਇਹ ਸਵਾਲ ਜ਼ਰੂਰ ਫੁਰੂਗਾ ਤੇ ਫੁਰਨਾ ਵੀ ਚਾਹੀਦਾ। ਇਸ ਦਾ ਉੱਤਰ ਸੁਣੋ। ਇਹਦੇ ਲਈ ਮੈਂ ਇੱਕ ਸਾਦਾ ਜਿਹਾ ਪ੍ਰਮਾਣ ਦੇਣਾ। ਰੇਲ ਗੱਡੀਆਂ ਤਾਂ ਤੁਹਾਡੇ ਚ ਸਾਰਿਆਂ ਨੇ ਦੇਖੀਆਂ, ਕੋਈ ਇਹ ਨਹੀਂ ਕਹਿ ਸਕਦਾ ਮੈਂ ਰੇਲ ਗੱਡੀ ਨਹੀਂ ਦੇਖੀ। ਸਟੇਸ਼ਨ ਦੇਖੇ ਨੇ, ਕਈ ਵਾਰ ਚੜ੍ਹੇ ਵੀ ਹੋਗੇ ਰੇਲ ਗੱਡੀਆਂ, ਸਟੇਸ਼ਨਾਂ ਤੇ ਗਏ ਹੋ, ਪਲੇਟਫਾਰਮਾਂ ਤੇ।
ਰੇਲ ਗੱਡੀ ਦੇ ਚਲਾਉਣ ਵਾਲੇ ਦੇ ਸਟੀਅਰਿੰਗ ਵੀ ਲੱਗਿਆ ਹੋਇਆ, ਪਰ ਤੁਹਾਡਾ ਕੀ ਖਿਆਲ ਹੈ ਵੀ ਉਹ ਬੱਸ ਵਾਂਗੂ, ਕਾਰ ਵਾਂਗੂ ਮੋੜ ਸਕਦਾ ਉਹਨੂੰ? ਹਰ ਕਿਸੇ ਨਹੀਂ ਮੋੜ ਸਕਦਾ। ਸਰ ਦੇਖੋ, ਹੈਰਾਨੀ ਦੀ ਬਾਤ, ਸਟੀਅਰਿੰਗ ਹੈ ਲੱਗਿਆ ਹੋਇਆ। ਰੇਲ ਗੱਡੀ ਮੁੜਦੀ ਕਿਵੇਂ ਆ? ਉਹਦੇ ਪਹੀਏ ਇਹੋ ਜਿਹੇ ਬਣਾਏ ਆ, ਉਹ ਹੇਠਾਂ ਰੇਲ ਗੱਡੀ ਦੀ ਜਿਹੜੀ ਲਾਈਨ ਹੈ ਉਹਦੇ ਨਾਲ ਫਸ ਕੇ ਚੱਲਦੇ ਆ ਉਹ। ਹੁਣ ਜਦੋਂ ਰੇਲ ਗੱਡੀ ਇੱਕ ਪਟੜੀ ਤੋਂ ਦੂਜੀ ਪਟੜੀ ਤੇ ਲੈ ਕੇ ਜਾਣਾ ਹੈ, ਤਾਂ ਉਹ ਜਿਹੜਾ ਡਰਾਈਵਰ ਆ ਉਹਦੇ ਹੱਥ 'ਚ ਤਾਂ ਰਹੀ ਨਾ ਖੇਡ ਇਹ ਇਹ ਹੱਥ ਵਿੱਚ ਉਹਦਾ ਜਿਹੜਾ ਸਟੇਸ਼ਨ ਤੇ ਬੈਠਾ, ਸਟੇਸ਼ਨ ਤੇ ਕਾਂਟਾ ਉਹਨੇ ਬਦਲਣਾ ਹੈ। ਕਿਤੇ ਕਾਂਟਾ ਨਾ ਬਦਲਣ ਵਾਸਤੇ ਸੋਚਿਓ ਵੀ ਇਹ ਵੀ ਸਾਡੇ ਹੱਥ 'ਚ ਹੈ। ਕਾਂਟਾ ਬਦਲੂਗਾ ਪਰਮਾਤਮਾ, ਤੁਸੀਂ ਤਾਂ ਆਪਣੀ ਗੱਡੀ ਚਾਲੂ ਰੱਖਣੀ ਹੈ, ਕਿਤੇ ਰਸਤੇ 'ਚ ਨਾ ਖੜ ਜਾ, ਬਸ ਇੰਨਾ ਹੀ ਖਿਆਲ ਰੱਖਣਾ ਹੈ। ਗੱਡੀ ਸ਼ੁਕ ਸ਼ੁਕ ਕਰਦੀ ਰਹੇ, ਵਾਹਿਗੁਰੂ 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 ਕਰਦੇ ਰਹੋ। ਜਦੋਂ ਕਾਂਟਾ ਬਦਲੇ, ਰੱਬ ਨੇ ਜਦੋਂ ਦੇਖਣਾ ਵੀ ਹੁਣ ਕਾਂਟਾ ਬਦਲਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਬੈਖਰੀ ਮੱਧਮਾ ਚਲੇ ਜਾਓਗੇ। ਅਰਦਾਸ ਕਰਦੇ ਰਹੋ, ਮਹਾਰਾਜ ਅਗਲੀਆਂ ਸਟੇਜਾਂ ਤੇ ਲੈ ਚਲੋ। ਇਹ ਤਾਂ ਉਹਦੇ ਹੱਥ ਵਿੱਚ ਹੈ, ਸਾਡੇ ਵਾਸਤੇ ਹੋ ਗਈ ਬਾਤ। ਗੱਡੀ ਇੱਧਰ ਜਾਂਦੀ ਦਿਖਦੀ ਹੈ ਜਾਂ ਜਦੇ ਦਿਖਦੀ ਹੈ, ਜਦੋਂ ਟੇਢੀ ਹੋ ਕੇ ਗੱਡੀ ਦੂਏ ਲਾਈਨ ਤੇ ਚਲੇਗੀ, ਲਾਈਨ ਇੱਧਰਲੀ ਖਾਲੀ ਹੋ ਗਈ। ਕਾਂਟਾ ਬਦਲਣਾ ਉਸ ਮਹਾਨ ਸਰਵ ਸ਼ਕਤੀਮਾਨ ਜਿਹਦਾ ਜਾਪ ਕਰਦੇ ਹੋ, ਉਹਨੇ ਕਰਨਾ ਬਦਲੇ, ਉਸੇ ਨੇ ਬਦਲੇ ਨੇ ਸਾਰੇ ਸੰਤਾਂ ਭਗਤਾਂ ਦੇ। ਇੱਕ ਤਾਂ ਇਹ ਗੱਲ ਬਹੁਤ ਜ਼ਰੂਰੀ ਹੈ। ਸੋ ਬੈਖਰੀ, ਮੱਧਮ, ਪਸੰਤੀ ਔਰ ਪਰਾ, ਚਾਰ ਬਾਣੀਆਂ। ਤੇ ਚੌਥੀ ਸਟੇਜ ਤੇ ਜਾ ਕੇ ਮਨ ਸੌ ਫੀਸਦੀ ਉੱਥੇ ਹਾਜ਼ਰ ਰਹੇਗਾ। ਸ਼ਬਦ ਦੀ ਧੁਨ ਮਨ ਬਣ ਜਾਏਗਾ, ਮਨ ਸ਼ਬਦ ਦੀ ਧੁਨ ਹੋ ਜਾਏਗਾ, ਔਰ ਇੱਕ ਦੂਜੇ ਨੂੰ ਛੱਡ ਕੇ ਕਿਸੇ ਜਾ ਨਹੀਂ ਸਕਦੇ। ਤੇ ਤਿੰਨ ਸਟੇਜਾਂ ਦੀ ਗੱਲ ਇੱਕ ਸਮਝਣ ਵਾਲੀ ਹੈ। ਭਾਈ ਸਾਹਿਬ ਰਾਗੀ ਜਿੰਨੇ ਵੀ ਕੀਰਤਨ ਕਰਦੇ ਆ, ਜਾਂ ਤੁਹਾਡੇ ਵਿੱਚੋਂ ਜਿਹੜੇ ਵੀ ਕੀਰਤਨ ਕਰਦੇ ਹੋ, ਜਿਹੜਾ ਹਾਰਮੋਨੀਅਮ ਹੈ ਖੱਬੇ ਹੱਥ ਦੇ ਨਾਲ, ਚਲੋ ਕਈਆਂ ਦਾ ਸੱਜਾ ਚੱਲਦਾ, ਉਹ ਕੋਈ ਗੱਲ ਨਹੀਂ, ਵੀ ਇੱਕ ਹੱਥ ਨਾਲ ਐ ਕਹਿ ਲਓ, ਇੱਕ ਹੱਥ ਦੇ ਨਾਲ ਉਹਦੇ ਚ ਐ ਪੱਖਾ ਮਾਰਦੇ ਆ। ਉਹ ਕੀ ਕਰਦੇ ਆ? ਉਹ ਜਦੋਂ ਪੱਖਾ ਮਾਰਦੇ ਆ, ਹਵਾ ਭਰ ਜਾਂਦੀ ਹੈ ਉਹਦੇ 'ਚ। ਹਵਾ ਨੂੰ ਫਿਰ ਬਾਹਰ ਜਾਣ ਤੋਂ ਸਿਸਟਮ ਐ ਚੱਲ ਕੇ ਬਾਹਰ ਨਹੀਂ ਜਾਣ ਦਿੰਦਾ। ਜਦੋਂ ਮੂਹਰੇ ਪਤਾ ਜਿਹਾ ਆ ਜਾਂਦਾ, ਹਵਾ ਭਰ ਗਈ ਉਹਦੇ ਅੰਦਰ। ਹਵਾ ਭਰ ਕੇ ਫਿਰ ਇਧਰਲੇ ਹੱਥ ਦੇ ਨਾਲ ਸੁਰਾਂ ਨੱਪਦੇ ਆ। ਜਿਹੜੀ ਆਵਾਜ਼ ਕੱਢਣੀ ਹੈ ਜਿਸ ਤਰ੍ਹਾਂ ਦੀ, ਉਸੇ ਤਰ੍ਹਾਂ ਦੀ ਆਵਾਜ਼ ਨਿਕਲੇ ਵੀ। ਅੰਦਰ ਜਿਹੜੀ ਚੇਤਨ ਸ਼ਕਤੀ ਹੈ, ਸਾਡੇ ਦਿਮਾਗ ਦੀ ਸ਼ਕਤੀ, ਉਹਨੂੰ ਪਤਾ ਹੈ ਵੀ ਮੈਂ ਕੰਠ ਚੋਂ ਕਿਹੜੀ ਆਵਾਜ਼ ਕੱਢਣੀ ਹੈ, ਉਹ ਜਿਹੀ ਬਾਜੇ ਚੋਂ ਕੱਢਣੀ।
ਜਿਹੜੀ ਬਾਜੇ ਚੋਂ ਆਵਾਜ਼ ਨਿਕਲ ਰਹੀ ਹੈ, ਕਈ ਵਾਰ ਐਸੀ ਕਲਾ ਦੇਖੀ ਹੈ ਬਾਜੇ ਵਜਾਉਣ ਵਾਲਿਆਂ ਵਿੱਚ, ਬੰਦਾ ਅਜੇ ਬੋਲਿਆ ਵੀ ਨਹੀਂ, ਅਜੇ ਬਾਜੇ ਹੀ ਬੋਲਿਆ, ਕਹਿੰਦਾ ਲਾ ਦਿੱਤੀ, ਉਹ ਤਰਜ ਲਾਤੀ ਵੀ ਦੇਖ ਲੈ, ਦੇਖ ਲੈ ਕੀ ਕਹਿੰਦਾ ਬਾਜਾ, ਹਵਾ ਹੀ ਬੋਲੀ ਹੈ। ਇਸੇ ਤਰ੍ਹਾਂ ਹਵਾ ਨੇ ਹੀ ਬੋਲਣਾ ਹੈ। ਜੋ ਤੁਸੀਂ ਸੁਣ ਰਹੇ ਹੋ ਹਰੀ ਸਿੰਘ ਨਹੀਂ ਬੋਲ ਰਿਹਾ, ਹਵਾ ਹੀ ਬੋਲ ਰਹੀ ਹੈ। ਬੋਲੇ ਪਵਨ, ਗੁਰਬਾਣੀ ਕਹਿੰਦੀ ਹੈ ਵੀ ਪਵਨ ਹੀ ਬੋਲਦੀ ਹੁੰਦੀ ਹੈ। ਜਿਵੇਂ ਹਾਰਮੋਨੀਅਮ ਵਜਾਉਣ ਦੀ ਇੱਕ ਕਲਾ ਹੈ, ਇਸੇ ਤਰ੍ਹਾਂ ਸਾਡੇ ਦਿਮਾਗ ਨੂੰ ਇੱਕ ਕਲਾ ਆ ਜਾਂਦੀ ਹੈ ਔਰ ਆਈ ਹੋਈ ਹੈ। ਹੁਣ ਹਵਾ ਨੂੰ ਜੀਭ ਨੇ ਉਲਟ ਕੇ ਨਾ ਇਸ ਤਰ੍ਹਾਂ ਪਲਟੇ ਦੇ ਕੇ ਮੂੰਹ ਦੇ ਵਿੱਚ, ਜਿਵੇਂ ਬਾਜਾ ਵੱਜਦਾ ਮੂੰਹ ਦੇ ਵਿੱਚ ਉਹੀ ਬਾਜਾ ਵੱਜ ਰਿਹਾ। ਜਿਹੜਾ ਸ਼ਬਦ ਬੋਲਣਾ ਚਾਹੁੰਦੇ ਆ, ਮੈਂ ਕਹਿੰਦਾ ਵੀ ਸੋਚਣ ਨੂੰ ਦੇਰ ਲੱਗਦੀ ਹੈ, ਗੱਲ ਦੱਸਣ ਨੂੰ ਦੇਰ ਲੱਗਦੀ ਹੈ, ਉਹ ਤਾਂ ਫੜਕ ਦੇ ਕੇ ਉਹ ਸ਼ਬਦ ਬਣ ਕੇ ਬਾਹਰ ਚਲਿਆ ਜਾਂਦਾ। ਹੁਣ ਵਾਹਿਗੁਰੂ ਸ਼ਬਦ ਕਹਿਣ ਵੇਲੇ ਵੀ ਹਵਾ ਨੂੰ ਸਾਡੀ ਚੇਤਨ ਸ਼ਕਤੀ ਨੇ ਉਹਨੂੰ ਵਾਹਿਗੁਰੂ ਸ਼ਬਦ ਦੀ ਆਵਾਜ਼ ਨੂੰ ਪੈਦਾ ਕੀਤਾ ਹੈ। ਕਿਸ ਨੇ? ਹਵਾ ਨੂੰ ਉਲਟਾਇਆ ਜੀਭ ਨੇ। ਸ਼ਬਦ ਬਣਦਾ, ਹੋਰ ਸ਼ਬਦ ਕਿਵੇਂ ਬਣਦਾ? ਤੇ ਇਸ ਤੋਂ ਬਾਅਦ ਬਿਰਤੀ ਸੂਖਮ ਹੋ ਗਈ। ਸੂਖਮ ਬਿਰਤੀ ਦੇ ਨਾਲ ਮੱਧਮਾ ਦੇ ਜਾਪ ਵਿੱਚ ਇੱਕ ਤਾਂ ਇਹ ਸੰਸਾ ਖਤਮ ਹੋ ਗਿਆ ਵੀ ਜਦੋਂ ਵਾਹਿਗੁਰੂ ਵਾਹਿਗੁਰੂ ਕਹਿੰਦੇ ਸੀ ਉਦੋਂ ਰੋਕ ਕੇ ਸਾਹ ਲੈਂਦੇ ਸੀ। ਮੱਧਮਾ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਅੰਦਰ ਨੂੰ ਜਾਂਦਿਆਂ ਵੀ ਸਵਾਸ ਦੇ ਨਾਲ ਬੜੇ ਆਰਾਮ ਨਾਲ ਜਾਪ ਕੀਤਾ, ਕਿਉਂਕਿ ਉਹਨੂੰ ਤਕਨੀਕ ਤਾਂ ਆਈ ਹੋਈ ਹੈ। ਬਸ ਇਹ ਮੁਸ਼ਕਲ ਸੀ ਵੀ ਅੰਦਰ ਨੂੰ ਜਾਂਦਿਆਂ ਨਹੀਂ ਸੀ ਕਹਿ ਸਕਦਾ, ਬੈਕਰੀ ਹੈ, ਤੇ ਫਿਰ ਉਹਨੂੰ ਪਲਟੇ ਦਿੰਦਾ ਹੈ। ਵਾਹਿਗੁਰੂ ਵਾਹਿਗੁਰੂ ਕਹਿੰਦਿਆਂ ਕੰਠ ਦੇ ਵਿੱਚ ਫਿਰ ਜਿਵੇਂ ਵਾਈਬ੍ਰੇਸ਼ਨ ਹੁੰਦੀ ਹੈ ਨਾ, ਇਸ ਤਰ੍ਹਾਂ ਕੰਠ ਕੰਠ ਬੋਲੂਗਾ, ਹੈ ਕੰਠ ਹਿੱਲੂਗਾ, ਜੀਭ ਨਹੀਂ। ਕੰਠ ਦੇ ਵਿੱਚ ਵਾਹਿਗੁਰੂ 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 ਕੰਠ ਕਹਿ ਰਿਹਾ, ਕੰਠ ਹਿੱਲਦਾ ਹੈ। ਤੇ ਇਸ ਤੋਂ ਬਾਅਦ ਜਦੋਂ ਬੈਖਰੀ ਮੱਧਮ ਪਸੰਤੀ ਵਿੱਚ ਜਾਏਗਾ, ਹੋਰ ਸੂਖਮ ਹੋ ਗਿਆ, ਉਹਦੇ 'ਚ ਜਾ ਕੇ ਫਿਰ ਜਿਹੜੀ ਹਵਾ ਹੈ, ਪੌਣ ਜਿਹੜੀ, ਉਹਨੂੰ ਦਿਮਾਗ ਦੇ ਨਾਲ ਤੇ ਕਿਸ ਪ੍ਰਕਾਰ ਉਹਦੀ ਧੁਨ ਜਿਵੇਂ ਬਾਜੇ ਦੇ ਵਿੱਚੋਂ ਬਣਦੀ ਹੈ, ਸੂਖਮ ਰੂਪ ਦੇ ਅੰਦਰ ਆਵਾਜ਼ ਧੁਨੀ ਪੈਦਾ ਹੋ ਗਈ। ਤੇ ਪਰਾਂ ਦੇ ਵਿੱਚੋਂ ਹੀ ਹਵਾ ਦਾ ਪ੍ਰੈਸ਼ਰ ਬਣਦਾ ਹੈ, ਉੱਥੇ ਸੰਕਲਪ ਸੰਸਾਰ ਦੇ ਬਣਦੇ ਨੇ। ਜਦੋਂ ਜਾਪ ਉੱਥੇ ਜਾ ਕੇ ਟਿਕ ਗਿਆ ਤਾਂ ਜਿਵੇਂ ਸੰਸਾਰ ਦੀਆਂ ਆਵਾਜ਼ਾਂ ਨੇ ਨਾਮ ਨੂੰ ਬਾਹਰ ਕੱਢਿਆ, ਤੇ ਫਿਰ ਨਾਮ ਸੰਸਾਰ ਦੀਆਂ ਸਾਰੀਆਂ ਆਵਾਜ਼ਾਂ ਨੂੰ ਕੱਢ ਕੇ ਬਾਹਰ ਮਾਰੇਗਾ, ਨਾਮ ਆਪਣੇ ਟਿਕਾਣੇ ਤੇ ਜਾ ਪਹੁੰਚੇਗਾ। ਇਸ ਕਰਕੇ ਬੈਖਰੀ, ਮੱਧਮ, ਪਸੰਤੀ ਔਰ ਪਰਾ, ਚਾਰ ਬਾਣੀਆਂ ਦੀ ਅੱਜ ਵਿਚਾਰ ਤੇ ਛੇ ਟਿਕਾਣੇ ਹੋਰ ਹਨ। ਚਾਰ ਹੋਲੇ ਤੇ ਛੇ ਰਹਿੰਦੇ, ਉਹਨਾਂ ਦੀ ਵਿਚਾਰ ਅਗਲੇ ਸ਼ਨੀਚਰਵਾਰ ਹੋਏ। ਹੁਣ ਸਮਾਂ ਕੀਰਤਨ ਦਾ।
ਸਮਾਂ ਇਸ ਵੇਲੇ ਨਾਮ ਸਿਮਰਨ ਦਾ, ਨਾਮ ਅਭਿਆਸ ਦਾ। ਜਿੰਨੀ ਗੱਲ ਸੁਣੀ ਹੈ ਇਸ ਨੂੰ ਬਾਰ-ਬਾਰ ਸੁਣੋ ਔਰ ਪ੍ਰੈਕਟੀਕਲ ਕਰੋ। ਇਸ ਤੋਂ ਬਿਨਾ ਮਨੁੱਖਾ ਸਰੀਰ ਦੀ ਸਫਲਤਾ ਨਹੀਂ ਹੈ ਗੁਰੂ ਪਿਆਰਿਓ। ਇਹਦੇ ਵਾਸਤੇ ਮਨੁੱਖਾ ਸਰੀਰ ਮਿਲਿਆ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਇਸ ਲਈ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਸਾਨੂੰ ਕਿਸੇ ਪਖੰਡੀ ਦੇ ਦਰ ਤੇ ਜਾ ਕੇ ਧੱਕੇ ਖਾਣ ਦੀ ਲੋੜ ਨਹੀਂ। ਜੁਗਤੀਆਂ ਪੁੱਛਣ ਵਾਸਤੇ ਆਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛੀਏ, ਸੱਚੇ ਪਾਤਸ਼ਾਹ ਇਸ ਤੋਂ ਅਗਲੀਆਂ ਜੁਗਤੀਆਂ ਕੀ ਹਨ, ਤੇ ਅਗਲੇ ਸ਼ਨੀਚਰਵਾਰ ਫਿਰ ਦਾਸ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਏਗਾ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਹੈ। ਔਰ ਇੱਕ ਗੱਲ ਜਾਂਦੇ ਜਾਂਦੇ ਕਹਿਣੀ ਚਾਹੁੰਦਾ ਕਿ ਇਹ ਕੋਈ ਜ਼ਰੂਰੀ ਨਹੀਂ ਕਿ ਪਰਾ ਬਾਣੀ ਦੇ ਵਿੱਚ ਜਾ ਕੇ ਰੱਬ ਮਿਲਦਾ ਹੈ। ਰੱਬ ਦੇ ਮਿਲਣ ਦੀ ਬਾਤ ਇਹ ਹੈ, ਉਹ ਬੈਟਰੀ ਵਾਲੇ ਨੂੰ ਵੀ ਮਿਲ ਸਕਦਾ ਹੈ। ਇਹ ਬਹੁਤ ਜ਼ਰੂਰੀ ਬਾਤ ਹੈ। ਜਿਵੇਂ ਲੜਕੀ ਦਸਵੀਂ ਪੜ੍ਹਦੀ ਦਾ ਵੀ ਤਾਂ ਵਿਆਹ ਹੋ ਸਕਦਾ ਹੈ, ਬੀਏ ਪੜ੍ਹਦੀ ਦਾ ਵੀ ਹੋ ਸਕਦਾ ਹੈ, ਐਮਏ ਪੜ੍ਹਦੀ ਦਾ ਹੋਵੇ, ਪੀਐਚਡੀ ਕਰਦੀ ਦਾ ਵੀ ਹੋ ਸਕਦਾ ਹੈ। ਇਹ ਤਾਂ ਡਿਗਰੀਆਂ ਨੇ, ਬਾਕੀ ਰੱਬ ਦੇ ਨਾਲ ਤਾਂ ਵਿਆਹ ਕਦੇ ਵੀ ਹੋ ਸਕਦਾ ਭਾਈ, ਉਹਦਾ ਕਦੇ ਵੀ ਮਿਲ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।